ਚਮਕੀਲਾ, ਪੰਜਾਬ ਦਾ ਐਲਵਿਸ। ਅਮਰ ਸਿੰਘ ਚਮਕੀਲਾ, ਪੰਜਾਬੀ ਸੰਗੀਤ ਦਾ ਉਹ ਨਾਂ, ਜਿਸ ਨੇ 80ਵਿਆਂ ਵਿੱਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਆਪਣੇ ਗੀਤਾਂ ਨਾਲ ਲੋਕਾਂ ਦੇ ਦਿਲ ਜਿੱਤ ਲਏ। ਚਮਕੀਲੇ ਦਾ ਜਨਮ 21 ਜੁਲਾਈ 1960 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਦੁਗਰੀ 'ਚ ਹੋਇਆ। ਉਹਦਾ ਅਸਲੀ ਨਾਂ ਸੀ ਧੂਪ ਸਿੰਘ, ਪਰ ਬਾਅਦ ਵਿੱਚ ਉਹ ਅਮਰ ਸਿੰਘ ਚਮਕੀਲਾ ਦੇ ਨਾਂ ਨਾਲ ਮਸ਼ਹੂਰ ਹੋਇਆ। ਸਕੂਲ ਖਤਮ ਕਰਨ ਤੋਂ ਬਾਅਦ ਚਮਕੀਲਾ ਨੇ ਫੈਕਟਰੀ 'ਚ ਕੰਮ ਕਰਨਾ ਸ਼ੁਰੂ ਕੀਤਾ, ਪਰ ਸੰਗੀਤ ਉਸ ਦਾ ਅਸਲੀ ਸ਼ੌਂਕ ਸੀ। ਉਹ ਚਾਹੁੰਦਾ ਸੀ ਕਿ ਲੋਕ ਉਸ ਦੀ ਆਵਾਜ਼ ਸੁਣਨ, ਉਸ ਦੇ ਗੀਤਾਂ ਰਾਹੀਂ ਉਸ ਦੀ ਗੱਲ ਜਾਣਨ। ਉਸ ਨੇ ਅਮਰਜੀਤ ਕੌਰ ਤੇ ਫਿਰ ਅਮਰਜੋਤ ਕੌਰ ਨਾਲ ਜੋੜੀ ਬਣਾਈ ਤੇ ਦੋਹਾਂ ਨੇ ਮਿਲ ਕੇ ਐਸੇ ਹਿੱਟ ਗੀਤ ਦਿੱਤੇ ਕਿ ਹਰ ਪਿੰਡ, ਹਰ ਮੇਲੇ ਵਿੱਚ ਚਮਕੀਲੇ ਦੇ ਗੀਤ ਗੂੰਜਣ ਲੱਗੇ। ਚਮਕੀਲੇ ਦੇ ਗੀਤ ਹਕੀਕਤ ਤੇ ਆਧਾਰਿਤ ਸਨ। ਪਿੰਡਾਂ ਦੀ ਜ਼ਿੰਦਗੀ, ਪਿਆਰ, ਰਿਸ਼ਤੇ ਤੇ ਸਮਾਜਿਕ ਸੱਚਾਈਆਂ ਉਹਦੇ ਮਸ਼ਹੂਰ ਗੀਤ ਸਨ। ਪਹਿਲੀ ਜਵਾਨੀ ਰੁਕਦੀ ਨਹੀਂ, ਟਾਕੂਏ ਤੇ ਟਾਕੂਆ ਤੇ ਨਨਕਾਣਾ। ਪਰ ਚਮਕੀਲੇ ਦੀ ਸਫਲਤਾ ਦੇ ਨਾਲ ਹੀ ਵਿਵਾਦ ਵੀ ਵਧੇ। ਕੁਝ ਲੋਕਾਂ ਨੂੰ ਉਹਦੇ ਗੀਤ ਖਿਲਾਫ ਲੱਗਦੇ ਸਨ। 6 ਮਾਰਚ 1988 ਨੂੰ ਮਾਨਸਾ ਨੇੜੇ ਚਮਕੀਲਾ ਅਤੇ ਅਮਰਜੋਤ ਕੌਰ ਦੀ ਸਟੇਜ ਤੇ ਜਾਣ ਤੋਂ ਪਹਿਲਾਂ ਹੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਸ ਦੀ ਮੌਤ ਨੇ ਪੰਜਾਬੀ ਸੰਗੀਤ ਨੂੰ ਝੰਜੋੜ ਦਿੱਤਾ। ਅੱਜ ਵੀ ਚਮਕੀਲਾ ਸਿਰਫ ਇੱਕ ਗਾਇਕ ਨਹੀਂ, ਇੱਕ ਲੈਜੈਂਡ ਹੈ। ਉਹਦਾ ਸੰਗੀਤ, ਉਹਦੀ ਆਵਾਜ਼ ਤੇ ਉਹਦੀ ਕਹਾਣੀ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਜ਼ਿੰਦਾ। ਚਮਕੀਲਾ, ਪੰਜਾਬ ਦਾ ਐਲਵਿਸ। ਅਮਰ ਸਿੰਘ ਚਮਕੀਲਾ, ਪੰਜਾਬੀ ਸੰਗੀਤ ਦਾ ਉਹ ਨਾਂ, ਜਿਸ ਨੇ 80ਵਿਆਂ ਵਿੱਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਆਪਣੇ ਗੀਤਾਂ ਨਾਲ ਲੋਕਾਂ ਦੇ ਦਿਲ ਜਿੱਤ ਲਏ। ਚਮਕੀਲੇ ਦਾ ਜਨਮ 21 ਜੁਲਾਈ 1960 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਦੁਗਰੀ 'ਚ ਹੋਇਆ। ਉਹਦਾ ਅਸਲੀ ਨਾਂ ਸੀ ਧੂਪ ਸਿੰਘ, ਪਰ ਬਾਅਦ ਵਿੱਚ ਉਹ ਅਮਰ ਸਿੰਘ ਚਮਕੀਲਾ ਦੇ ਨਾਂ ਨਾਲ ਮਸ਼ਹੂਰ ਹੋਇਆ। ਸਕੂਲ ਖਤਮ ਕਰਨ ਤੋਂ ਬਾਅਦ ਚਮਕੀਲਾ ਨੇ ਫੈਕਟਰੀ 'ਚ ਕੰਮ ਕਰਨਾ ਸ਼ੁਰੂ ਕੀਤਾ, ਪਰ ਸੰਗੀਤ ਉਸ ਦਾ ਅਸਲੀ ਸ਼ੌਂਕ ਸੀ। ਉਹ ਚਾਹੁੰਦਾ ਸੀ ਕਿ ਲੋਕ ਉਸ ਦੀ ਆਵਾਜ਼ ਸੁਣਨ, ਉਸ ਦੇ ਗੀਤਾਂ ਰਾਹੀਂ ਉਸ ਦੀ ਗੱਲ ਜਾਣਨ। ਉਸ ਨੇ ਅਮਰਜੀਤ ਕੌਰ ਤੇ ਫਿਰ ਅਮਰਜੋਤ ਕੌਰ ਨਾਲ ਜੋੜੀ ਬਣਾਈ ਤੇ ਦੋਹਾਂ ਨੇ ਮਿਲ ਕੇ ਐਸੇ ਹਿੱਟ ਗੀਤ ਦਿੱਤੇ ਕਿ ਹਰ ਪਿੰਡ, ਹਰ ਮੇਲੇ ਵਿੱਚ ਚਮਕੀਲੇ ਦੇ ਗੀਤ ਗੂੰਜਣ ਲੱਗੇ। ਚਮਕੀਲੇ ਦੇ ਗੀਤ ਹਕੀਕਤ ਤੇ ਆਧਾਰਿਤ ਸਨ। ਪਿੰਡਾਂ ਦੀ ਜ਼ਿੰਦਗੀ, ਪਿਆਰ, ਰਿਸ਼ਤੇ ਤੇ ਸਮਾਜਿਕ ਸੱਚਾਈਆਂ ਉਹਦੇ ਮਸ਼ਹੂਰ ਗੀਤ ਸਨ। ਪਹਿਲੀ ਜਵਾਨੀ ਰੁਕਦੀ ਨਹੀਂ, ਟਾਕੂਏ ਤੇ ਟਾਕੂਆ ਤੇ ਨਨਕਾਣਾ। ਪਰ ਚਮਕੀਲੇ ਦੀ ਸਫਲਤਾ ਦੇ ਨਾਲ ਹੀ ਵਿਵਾਦ ਵੀ ਵਧੇ। ਕੁਝ ਲੋਕਾਂ ਨੂੰ ਉਹਦੇ ਗੀਤ ਖਿਲਾਫ ਲੱਗਦੇ ਸਨ। 6 ਮਾਰਚ 1988 ਨੂੰ ਮਾਨਸਾ ਨੇੜੇ ਚਮਕੀਲਾ ਅਤੇ ਅਮਰਜੋਤ ਕੌਰ ਦੀ ਸਟੇਜ ਤੇ ਜਾਣ ਤੋਂ ਪਹਿਲਾਂ ਹੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਸ ਦੀ ਮੌਤ ਨੇ ਪੰਜਾਬੀ ਸੰਗੀਤ ਨੂੰ ਝੰਜੋੜ ਦਿੱਤਾ। ਅੱਜ ਵੀ ਚਮਕੀਲਾ ਸਿਰਫ ਇੱਕ ਗਾਇਕ ਨਹੀਂ, ਇੱਕ ਲੈਜੈਂਡ ਹੈ। ਉਹਦਾ ਸੰਗੀਤ, ਉਹਦੀ ਆਵਾਜ਼ ਤੇ ਉਹਦੀ ਕਹਾਣੀ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਜ਼ਿੰਦਾ। ਚਮਕੀਲਾ, ਪੰਜਾਬ ਦਾ ਐਲਵਿਸ। ਅਮਰ ਸਿੰਘ ਚਮਕੀਲਾ, ਪੰਜਾਬੀ ਸੰਗੀਤ ਦਾ ਉਹ ਨਾਂ ਜਿਸ ਨੇ 80ਵਿਆਂ ਵਿੱਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਆਪਣੇ ਗੀਤਾਂ ਨਾਲ ਲੋਕਾਂ ਦੇ ਦਿਲ ਜਿੱਤ ਲਏ। ਚਮਕੀਲੇ ਦਾ ਜਨਮ 21 ਜੁਲਾਈ 1960 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਦੁਗਰੀ 'ਚ ਹੋਇਆ। ਉਹਦਾ ਅਸਲੀ ਨਾਂ ਸੀ ਧੂਪ ਸਿੰਘ, ਪਰ ਬਾਅਦ ਵਿੱਚ ਉਹ ਅਮਰ ਸਿੰਘ ਚਮਕੀਲਾ ਦੇ ਨਾਂ ਨਾਲ ਮਸ਼ਹੂਰ ਹੋਇਆ। ਸਕੂਲ ਖਤਮ ਕਰਨ ਤੋਂ ਬਾਅਦ ਚਮਕੀਲਾ ਨੇ ਫੈਕਟਰੀ 'ਚ ਕੰਮ ਕਰਨਾ ਸ਼ੁਰੂ ਕੀਤਾ, ਪਰ ਸੰਗੀਤ ਉਸ ਦਾ ਅਸਲੀ ਸ਼ੌਂਕ ਸੀ। ਉਹ ਚਾਹੁੰਦਾ ਸੀ ਕਿ ਲੋਕ ਉਸ ਦੀ ਆਵਾਜ਼ ਸੁਣਨ, ਉਸ ਦੇ ਗੀਤਾਂ ਰਾਹੀਂ ਉਸ ਦੀ ਗੱਲ ਜਾਣਨ। ਉਸ ਨੇ ਅਮਰਜੀਤ ਕੌਰ ਤੇ ਫਿਰ ਅਮਰਜੋਤ ਕੌਰ ਨਾਲ ਜੋੜੀ ਬਣਾਈ ਤੇ ਦੋਹਾਂ ਨੇ ਮਿਲ ਕੇ ਐਸੇ ਹਿੱਟ ਗੀਤ ਦਿੱਤੇ ਕਿ ਹਰ ਪਿੰਡ, ਹਰ ਮੇਲੇ ਵਿੱਚ ਚਮਕੀਲੇ ਦੇ ਗੀਤ ਗੂੰਜਣ ਲੱਗੇ। ਚਮਕੀਲੇ ਦੇ ਗੀਤ ਹਕੀਕਤ ਤੇ ਆਧਾਰਿਤ ਸਨ। ਪਿੰਡਾਂ ਦੀ ਜ਼ਿੰਦਗੀ, ਪਿਆਰ, ਰਿਸ਼ਤੇ ਤੇ ਸਮਾਜਿਕ ਸੱਚਾਈਆਂ ਉਹਦੇ ਮਸ਼ਹੂਰ ਗੀਤ ਸਨ। ਪਹਿਲੀ ਜਵਾਨੀ ਰੁਕਦੀ ਨਹੀਂ, ਟਾਕੂਏ ਤੇ ਟਾਕੂਆ ਤੇ ਨਨਕਾਣਾ। ਪਰ ਚਮਕੀਲੇ ਦੀ ਸਫਲਤਾ ਦੇ ਨਾਲ ਹੀ ਵਿਵਾਦ ਵੀ ਵਧੇ। ਕੁਝ ਲੋਕਾਂ ਨੂੰ ਉਹਦੇ ਗੀਤ ਖਿਲਾਫ ਲੱਗਦੇ ਸਨ। 6 ਮਾਰਚ 1988 ਨੂੰ ਮਾਨਸਾ ਨੇੜੇ ਚਮਕੀਲਾ ਅਤੇ ਅਮਰਜੋਤ ਕੌਰ ਦੀ ਸਟੇਜ ਤੇ ਜਾਣ ਤੋਂ ਪਹਿਲਾਂ ਹੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਸ ਦੀ ਮੌਤ ਨੇ ਪੰਜਾਬੀ ਸੰਗੀਤ ਨੂੰ ਝੰਜੋੜ ਦਿੱਤਾ। ਅੱਜ ਵੀ ਚਮਕੀਲਾ ਸਿਰਫ ਇੱਕ ਗਾਇਕ ਨਹੀਂ, ਇੱਕ ਲੈਜੈਂਡ ਹੈ। ਉਹਦਾ ਸੰਗੀਤ, ਉਹਦੀ ਆਵਾਜ਼ ਤੇ ਉਹਦੀ ਕਹਾਣੀ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਜ਼ਿੰਦਾ।